ਜ਼ਿਲ੍ਹਾ ਮਲੇਰਕੋਟਲਾ ਦੇ ਨੇੜੇ ਪਿੰਡ ਮਾਣਕਮਾਜਰਾ ਵਿੱਚ ਮਨੁੱਖੀ ਅਧਿਕਾਰ ਮੰਚ ਵੱਲੋਂ ਅੱਖਾਂ ਦਾ ਮੁਫਤ ਜਾਂਚ ਕੈਂਪ ਲਗਾਇਆ ਗਿਆ, ਜਿਸ ਵਿੱਚ ਤਿੰਨ ਸੌ ਦੇ ਕਰੀਬ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਅਤੇ ਲੋੜਵੰਦ ਮਰੀਜ਼ਾਂ ਨੂੰ ਮੁਫਤ ਦਵਾਈਆਂ ਤੇ ਐਨਕਾਂ ਵੀ ਦਿੱਤੀਆਂ ਗਈਆਂ ਨੇ। ਆਓ ਦੇਖਦੇ ਹਾਂ ਸਰਬਜੀਤ ਸਿੰਘ ਰਟੋਲਾ ਦੀ ਇਹ ਖਾਸ ਰਿਪੋਰਟ।
ਮੈਂ doctor Jaswant Singh Khera, national president, human rights ਮੰਚ। ਅੱਜ ਜ਼ਿਲ੍ਹਾ ਇਕਾਈ ਮਲੇਰਕੋਟਲਾ, ਜਿਨ੍ਹਾਂ ਦੀ ਚੇਅਰਪਰਸਨ ਮੈਡਮ ਸਕੂਰਾ ਬੇਗਮ ਅਤੇ ਉਹਨਾਂ ਦੀ ਟੀਮ ਵੱਲੋਂ ਅੱਜ ਪਿੰਡ ਮਾਣਕਮਾਜਰਾ ਗੁਰਦੁਆਰਾ ਮੰਜੀ ਸਾਹਿਬ ਵਿਖੇ ਇੱਕ ਫ੍ਰੀ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਕਰੀਬ ਤਿੰਨ ਸੌ ਤੋਂ ਉੱਪਰ ਮਰੀਜ਼ਾਂ ਦੇ ਅੱਖਾਂ ਦਾ ਚੈੱਕਅਪ ਕੀਤਾ ਗਿਆ। ਇਸ ਕੈਂਪ ਦੇ ਸ਼ੁਰੂ ਕਰਨ ਤੋਂ ਪਹਿਲਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਫਲਦਾਰ ਬੂਟੇ ਲਾ ਕੇ ਉਸ ਕੈਂਪ ਦਾ ਆਗਾਜ਼ ਕੀਤਾ ਗਿਆ। ਡਾਕਟਰ ਦਿਲਸ਼ਾਦ, ਜਿਨ੍ਹਾਂ ਨੇ ਮਰੀਜ਼ਾਂ ਨੂੰ ਚੈੱਕਅਪ ਕੀਤਾ, ਲੋੜਵੰਦ ਮਰੀਜ਼ਾਂ ਨੂੰ ਐਨਕਾਂ, ਦਵਾਈ ਮੁਫਤ ਦਿੱਤੀ ਗਈ। ਗੁਰਦੁਆਰਾ ਸਾਹਿਬ ਵੱਲੋਂ ਸਵੇਰ ਤੋਂ ਹੀ ਚਾਹ ਦਾ ਤੇ ਰੋਟੀ ਦਾ ਲੰਗਰ ਚਲਾਇਆ ਗਿਆ। ਮੈਂ ਆਸ ਕਰਦਾ ਕਿ ਜਿਹੜੇ ਲੋਕ ਸਮਾਜ ਨੂੰ ਪਿਆਰ ਕਰਦੇ ਨੇ, ਉਹ ਸਮਾਜ ਹਿੱਤ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਪਰਮਾਤਮਾ ਉਹਨਾਂ ਨੂੰ ਸਮਰੱਥ ਬਖਸ਼ੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਮਾਜਿਕ ਕੁਰੀਤੀਆਂ ਦੇ ਵਿਰੁੱਧ ਲੜਨ ਦਾ ਉਹਨਾਂ ਨੂੰ ਹੌਸਲਾ ਦੇਵੇ, ਤਾਂ ਜੋ ਸਾਡੇ ਸਮਾਜ ਦੇ ਵਿੱਚ ਜਿਹੜੀਆਂ ਸਮਾਜਿਕ ਕੁਰੀਤੀਆਂ ਪਨਪ ਰਹੀਆਂ ਨੇ, ਉਹਨਾਂ ਨੂੰ ਠੱਲ੍ਹ ਪਾਇਆ ਜਾ ਸਕੇ। ਇਹ ਤਾਂ ਹੀ ਹੋ ਸਕਦਾ ਹੈ ਜੇ ਸਾਡਾ ਸਮਾਜ ਇੱਕਮਿੱਕ ਹੋ ਕੇ ਉਹਨਾਂ ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ ਸਮਾਜ ਸੇਵਾ ਦੇ ਵਿੱਚ ਜੁੜਨ, ਤਾਂ ਹੀ ਅਸੀਂ ਆਪਣੇ ਸਮਾਜ ਨੂੰ ਵਧੀਆ ਕਾਰਗਰ ਬਣਾ ਸਕਦੇ ਹਾਂ। ਜੈ ਹਿੰਦ।
ਹਿਊਮਨ ਰਾਈਟਸ ਮੰਚ ਜਿਹੜਾ ਹੈ, ਉਸ ਦੀ ਮਲੇਰਕੋਟਲਾ ਤੋਂ ਚੇਅਰਪਰਸਨ। ਅੱਜ ਮਲੇਰਕੋਟਲਾ ਵਿਖੇ ਅਸੀਂ ਇੱਕ ਕੈਂਪ ਜਿਹੜਾ ਹੈਗਾ ਉਹ ਅੱਖਾਂ ਦੇ ਚੈੱਕਅਪ ਦਾ ਲਗਾਇਆ ਸੀ, ਜਿਸ ਦੇ ਵਿੱਚ ਕਰੀਬ ਤਿੰਨ ਸੌ ਪੇਸ਼ੈਂਟ ਜਿਹੜੇ ਹੈਗੇ ਨੇ ਉਹ ਅੱਖਾਂ ਦੇ ਆਏ। ਉਹਨਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਗਈਆਂ, ਦਵਾਈਆਂ ਦੇ ਨਾਲ ਨਾਲ ਫ੍ਰੀ ਐਨਕਾਂ ਵੀ ਦਿੱਤੀਆਂ ਗਈਆਂ। ਸਾਡੀ ਟੀਮ ਨੇ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਹੈਗਾ ਇਸ ਕੈਂਪ ਨੂੰ ਨੇਪਰੇ ਚਾੜ੍ਹਿਆ। ਉਸ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਸਹਿਯੋਗ ਰਿਹਾ ਸਾਨੂੰ, ਉਹ ਗੁਰਦੁਆਰਾ ਸਾਹਿਬ ਮੰਜੀ ਮੰਜੀ ਸਾਹਿਬ ਗੁਰਦੁਆਰਾ ਜੋ ਹੈ, ਉਸ ਦੇ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਜੀ, ਉਹਨਾਂ ਦੇ ਨਾਲ ਸਰਦਾਰ ਮਾਨ ਸਿੰਘ ਜੀ ਜਿਹੜੇ ਖਜ਼ਾਨਚੀ ਨੇ, ਉਹਨਾਂ ਦੇ ਨਾਲ ਹੋਰ ਬਹੁਤ ਸਾਰੇ ਜਿਹੜੇ ਹੈਗੇ ਨੇ ਇੱਥੋਂ ਦੇ ਵੀਰ ਸਾਡੇ ਭਰਾ ਜਿਹੜੇ ਜਿਹੜੇ ਜੁੜੇ, ਦਿਲਬਰ ਖਾਂ, ਉਹਨਾਂ ਦੇ ਨਾਲ ਮਸਜਿਦ ਦੇ ਜਿਹੜੇ ਹੈਗੇ ਨੇ ਪ੍ਰਧਾਨ, ਉਹਨਾਂ ਨੇ ਪੂਰਾ ਟਾਈਮ ਸਾਡੇ ਨਾਲ ਜਿਹੜਾ ਹੈਗਾ ਸਹਿਯੋਗ ਦਿੱਤਾ। ਕੁਝ ਬੱਚੇ ਆਏ ਸੀਗੇ, ਉਹਨਾਂ ਨੇ ਵੀ ਜਿਹੜਾ ਹੈਗਾ ਕਾਫੀ ਹੱਦ ਤੱਕ ਜਿਹੜਾ ਹੈਗਾ ਮਰੀਜ਼ਾਂ ਨੂੰ ਬਿਠਾਉਣ ਵਾਸਤੇ, ਪਰਚੀਆਂ ਬਣਵਾਉਣ ਵਾਸਤੇ, ਲਾਈਨਾਂ ਦਾ ਹੋਰ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਕੀਤਾ। ਸਾਡੀ ਜਿਹੜੀ ਹੈਗੀ ਹੈ ਟੀਮ, ਉਸ ਦੇ ਮੁਖੀ ਜਿਹੜੇ ਨੇ ਕੌਮੀ ਪ੍ਰਧਾਨ ਸਰਦਾਰ ਜਸਵੰਤ ਸਿੰਘ ਖੇੜਾ, ਉਹ ਵੀ ਸਾਡੇ ਵਿੱਚ ਸਾਰਾ ਟਾਈਮ ਮੌਜੂਦ ਰਹੇ ਸਵੇਰ ਤੋਂ ਆ ਕੇ। ਔਰ ਇੱਕ ਉਪਰਾਲਾ ਜਿਹੜਾ ਹੈਗਾ ਇਹ ਮੰਚ ਵੱਲੋਂ ਕੀਤਾ ਗਿਆ। ਕੋਸ਼ਿਸ਼ ਰਹੂਗੀ ਕਿ ਆਇੰਦਾ ਵੀ ਜਿਹੜਾ ਹੈਗਾ ਅਸੀਂ ਇੱਥੇ ਕੋਈ ਹੋਰ ਕਿਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਕੋਈ ਖੇਡਾਂ ਦਾ ਜਾਂ ਮਤਲਬ ਜਿਹੜਾ ਹੈਗਾ ਕਿਸੇ ਹੋਰ ਮੈਡੀਕਲ ਉਸ ਦਾ ਅਲੱਗ ਤੋਂ ਅੱਖਾਂ ਤੋਂ ਬਿਨਾਂ ਉਹ ਮਤਲਬ ਜਿਹੜਾ ਹੈਗਾ, ਜਾਂ ਬੱਚਿਆਂ ਨੂੰ ਬੁਲਾ ਕੇ ਗੇਮਸ ਦੇ ਸੰਬੰਧੀ ਗਰਾਊਂਡਾਂ ਦੇ ਵਿੱਚ ਜਿਹੜਾ ਹੈਗਾ ਉਹ ਅਸੀਂ ਉਪਰਾਲੇ ਜਿਹੜੇ ਹੈਗੇ ਨੇ ਮਨ ਦੇ ਵਿੱਚ ਹੈਗਾ ਕਿ ਉਹ ਅਸੀਂ ਕਰਦੇ ਰਹੀਏ, ਕਿਉਂਕਿ ਮੇਰਾ ਆਪਦਾ ਪਿੰਡ ਵੀ ਜਿਹੜਾ ਹੈਗਾ ਉਹ ਮਾਣਕਮਾਜਰਾ ਹੀ ਹੈ ਅਤੇ ਇੱਥੋਂ ਹੀ ਮੇਰਾ ਬਰਥ ਹੋਇਆ ਸੀ। ਸੋ ਇਸ ਕਰਕੇ ਮੈਂ ਰਿਣੀ ਹਾਂ ਇਹਨਾਂ ਭਰਾਵਾਂ ਦੀ, ਸਾਰਿਆਂ ਦੀ, ਮਾਣਕਮਾਜਰੇ ਦੇ ਲੋਕਾਂ ਦੀ, ਬਾਕੀ ਉਹਨਾਂ ਖਾਸ ਕਰਕੇ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਸਾਡੇ 'ਤੇ ਯਕੀਨ ਕਰਕੇ ਇੱਥੇ ਆ ਕੇ ਆਪਣੀਆਂ ਅੱਖਾਂ ਦਾ ਚੈੱਕਅਪ ਚੈੱਕਅਪ ਕਰਾਇਆ ਹੈਗਾ। ਸੋ ਬਾਕੀ ਪ੍ਰੈਸ ਵਾਲੇ ਜਿਹੜੇ ਵੀਰ ਆਏ ਨੇ, ਉਹਨਾਂ ਦਾ ਵੀ ਮੈਂ ਬੜਾ ਧੰਨਵਾਦ ਕਰਦੀ ਹਾਂ। ਅਤੇ ਬਾਕੀ ਜਿਹੜਾ ਹੈ ਨੈਕਸਟ ਟਾਈਮ ਜਿਹੜਾ ਹੈਗਾ ਫੇਰ ਜਲਦੀ ਮਿਲਣ ਦੀ ਆਸ ਹੈ ਵੀ ਅਸੀਂ ਫੇਰ ਕੋਈ ਨਾ ਕੋਈ ਪ੍ਰੋਗਰਾਮ ਕਰਕੇ ਜਿਹੜਾ ਹੈਗਾ ਫੇਰ ਇੱਥੇ ਲੋਕਾਂ ਦੀ ਸੇਵਾ ਜਿਹੜੀ ਹੈਗੀ ਆ ਕਰਨ ਦੀ, ਜੇ ਪਰਮਾਤਮਾ ਨੇ ਸਾਨੂੰ ਕੋਸ਼ਿਸ਼ ਕਰਨ ਦਾ ਮੌਕਾ ਦਿੱਤਾ ਤਾਂ ਅਸੀਂ ਜ਼ਰੂਰ ਜਿਹੜਾ ਹੈਗਾ ਇਸ ਟੀਮ ਨੂੰ ਨਾਲ ਲੈ ਕੇ ਸਾਰੀ ਨੂੰ ਉਮੀਦ ਕਰਦੇ ਹਾਂ ਵੀ ਇਹ ਸਾਡੇ ਨਾਲ ਜੁੜੇ ਰਹਿਣਗੇ, ਅਸੀਂ ਉਪਰਾਲਾ ਜਿਹੜਾ ਹੈਗਾ ਉਹ ਕਰਾਂਗੇ।
ਤੇ ਮੰਨ ਲਓ ਅੱਖਾਂ ਦੇ ਚੈੱਕਅਪ ਕੀਤੀ ਗਿਆ ਤੇ ਹੋਰ ਕੀ ਕੀ ਉਪਰਾਲੇ ਕੀਤੇ ਗਏ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਅੱਖਾਂ ਦੇ ਕੈਂਪ ਦੇ ਵਿੱਚ ਸਾਡੇ ਚੀਫ ਗੈਸਟ ਜਸਵੰਤ ਸਿੰਘ ਜੀ ਖੇੜਾ ਅਤੇ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਕੈਂਪ ਸ਼ੁਰੂ ਕਰਨ ਤੋਂ ਪਹਿਲਾਂ ਬੂਟਿਆਂ ਦੀ ਸੇਵਾ ਨਿਭਾਈ ਗਈ। ਬੂਟੇ ਲਾਏ ਉਹਨਾਂ ਨੇ, ਅੰਬਾਂ ਦੇ ਬੂਟੇ, ਅਤੇ ਨਾਲ ਨਾਲ ਸਾਡੇ ਸੰਤ ਮਹਾਂਪੁਰਸ਼ ਬਾਬਾ ਬਲਵੰਤ ਸਿੰਘ ਬਾਬਾ ਬਲਵੰਤ ਸਿੰਘ ਜੀ ਅਤੇ ਨਾਲ ਹੋਰ ਪਤਵੰਤੇ ਸੱਜਣ, ਸਾਰਿਆਂ ਨੇ ਰਲ ਕੇ ਇਹ ਸੇਵਾ ਨਿਭਾਈ। ਅਤੇ ਜਿਹੜਾ ਕੈਂਪ ਦਾ ਜਿਹੜਾ ਪ੍ਰੋਗਰਾਮ ਸੀਗਾ, ਉਹ ਰੱਖਿਆ ਗਿਆ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਮੰਜੀ ਸਾਹਿਬ ਵੱਲੋਂ। ਨਾਲ ਨਾਲ ਇਹਨਾਂ ਦਾ ਵੀ ਸਹਿਯੋਗ ਰਿਹਾ ਅਤੇ ਦਾਸ ਮਾਨ ਸਿੰਘ ਖਜ਼ਾਨਚੀ, ਅਸੀਂ ਵੀ ਜਿੰਨਾ ਕੁ ਹੈਗਾ ਸੀਗਾ ਨਾਲ ਨਾਲ ਸੇਵਾ ਨਿਭਾਈ ਹੈ। ਅਤੇ ਬਾਕੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਖੇੜਾ ਸਾਹਿਬ ਜੀ ਦਾ, ਜਿਨ੍ਹਾਂ ਨੇ ਇੰਨਾ ਉਪਰਾਲਾ ਉੱਦਮ ਸਦਕਾ ਘੱਟੋ ਘੱਟ ਤਿੰਨ ਚਾਰ ਸੌ ਮਰੀਜ਼ ਦੇ ਅੱਖਾਂ ਦੇ ਜਿਹੜੀ ਹੈਗੀ ਚੈੱਕਅਪ ਕੀਤਾ, ਨਾਲ ਦਵਾਈਆਂ ਫ੍ਰੀ ਦਿੱਤੀਆਂ ਗਈਆਂ, ਐਨਕਾਂ ਵਾਲਿਆਂ ਨੂੰ ਐਨਕਾਂ ਵੀ ਦਿੱਤੀਆਂ ਗਈਆਂ। ਬਹੁਤ ਹੀ ਲੋੜਵੰਦ ਜਿਹੜੇ ਇੱਥੋਂ ਸ਼ਹਿਰ ਜਾ ਕੇ ਨਹੀਂ ਕਰਵਾ ਸਕਦੇ ਚੈੱਕਅਪ, ਮਤਲਬ ਉਹਨਾਂ ਦਾ ਘਰ ਬੈਠਿਆਂ ਦਾ ਚੈੱਕਅਪ ਹੋ ਗਿਆ। ਬਹੁਤ ਬਹੁਤ ਸ਼ਲਾਘਾਯੋਗ ਇਹਨਾਂ ਦਾ ਜਿਹੜਾ ਇਹਨਾਂ ਨੇ ਕੀਤਾ ਕਦਮ ਇਹ ਚੱਕਿਆ, ਬਹੁਤ ਵਧੀਆ। ਅੱਗੇ ਨੂੰ ਵੀ ਇਸ ਤਰ੍ਹਾਂ ਹੀ ਸੇਵਾ ਨਿਭਾਉਂਦੇ ਰਹਿਣ, ਵਾਹਿਗੁਰੂ ਕਿਰਪਾ ਕਰੇ। ਅਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਦਾ। ਨਗਰ ਮੈਡਮ ਸਕੂਰਾ ਨੇ ਵੀ ਆਪਣਾ ਨਾਲ ਨਾਲ ਬਹੁਤ ਯੋਗਦਾਨ ਪਾਇਆ ਅਤੇ ਸੰਸਥਾ ਦੇ ਨਾਲ ਜੁੜੇ ਹੋਏ ਆ।
ਮੈਡਮ ਸਕੂਰਾ ਦਾ ਵੀ ਕਰਦੇ।
ਬਹੁਤ ਵੱਡਾ ਉੱਦਮ ਹੈ ਉਹਨਾਂ ਦਾ, ਉਪਰਾਲਾ ਬਹੁਤ ਵੱਡਾ। ਅਤੇ ਨਗਰ ਮਾਣਕਮਾਜਰਾ ਦੇ ਵਿੱਚ ਉਹਨਾਂ ਨੇ ਆ ਕੇ, ਅਤੇ ਪਿਛੋਕੜ ਵੀ ਉਹਨਾਂ ਦਾ ਮਾਣਕ ਮਾਜਰੇ ਦਾ ਅਤੇ ਰਹਿੰਦੇ ਮਲੇਰਕੋਟਲਾ ਨੇ ਇਸ ਟਾਈਮ। ਬਹੁਤ ਹੀ ਵਧੀਆ ਹੋਣਹਾਰ ਲੜਕੀ ਹੈ ਜੋ ਸਮਾਜ ਸੇਵਾ ਵਿੱਚ ਆਪਣਾ ਬਹੁਤ ਯੋਗਦਾਨ ਪਾਉਂਦੇ ਆ ਅਤੇ ਉਹਨਾਂ ਦੇ ਸਦਕਾ ਸਾਰਾ ਇਹ ਕੈਂਪ ਦਾ ਜਿਹੜਾ ਪ੍ਰੋਗਰਾਮ ਸੀਗਾ, ਬੜੇ ਵਧੀਆ ਪਿਆਰ ਨਾਲ ਸਾਰਾ ਨੇਪਰੇ ਚੜ੍ਹਿਆ। ਅਤੇ ਸਾਰੇ ਟੀਮਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਖਾਸ ਕਰਕੇ ਸਰ ਖੇੜਾ ਸਾਹਿਬ ਜੀ ਦਾ ਅਤੇ ਸਾਰੇ ਜਿੰਨੇ ਵੀ ਮੁੱਖ ਮਹਿਮਾਨ ਨਾਲ ਆਏ ਨੇ। ਸਾਡਾ ਪ੍ਰਬੰਧਕਾਂ ਵੱਲੋਂ, ਨਗਰ ਮਾਣਕਮਾਜਰਾ ਵੱਲੋਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਅੱਜ ਦੇ ਇਸ ਅ, ਅੱਖਾਂ ਦੇ ਕੈਂਪ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਿੰਡ ਮਾਣਕਮਾਜਰਾ ਔਰ ਸਾਰੇ ਨਗਰ ਨੇ ਮਿਲ ਕੇ ਗੁਰਦੁਆਰਾ ਪ੍ਰਬੰਧ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਜਿਹੜਾ ਕੈਂਪ ਅੱਜ ਮਨੁੱਖੀ ਅਧਿਕਾਰ ਮੰਚ, ਸਾਡੇ ਜਸਵੰਤ ਸਿੰਘ ਜੀ ਖੇੜਾ ਜੋ ਕੌਮੀ ਪ੍ਰਧਾਨ ਨੇ, ਸਾਰੀ ਟੀਮ ਉਹਨਾਂ ਦੇ ਨਾਲ ਰਲ ਕੇ ਕੈਂਪ ਲਵਾਇਆ, ਮਰੀਜ਼ਾਂ ਦੀਆਂ ਅੱਖਾਂ ਚੈੱਕ ਕਰੀਆਂ ਨੇ। ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਅੱਜ ਲੋੜ ਹੈ ਮਰੀਜ਼ਾਂ ਨੂੰ ਜਿਹੜੇ ਕਿ ਫ੍ਰੀ ਮੈਡੀਕਲ ਕੈਂਪ ਲੱਗਣੇ ਚਾਹੀਦੇ ਨੇ। ਉਹਨਾਂ ਨੇ ਬੜਾ ਵਧੀਆ ਉੱਦਮ ਕੀਤਾ ਹੈ। ਮੈਂ ਧੰਨਵਾਦ ਕਰਦਾ ਖੇੜਾ ਸਾਹਿਬ ਦਾ ਅਤੇ ਨਗਰ ਮਾਣਕ ਮਾਜਰੇ ਦੀ ਸਾਰੀ ਸੰਗਤ ਦਾ।